ਕਿ ਪਲੀਜ਼ ਜ਼ੋਰਦਾਰ ਤਾਲੀਆਂ ਦੇ ਨਾਲ ਜਿਹੜਾ ਹੈ ਉਹ ਆਪਾਂ ਪ੍ਰੋਗਰਾਮ ਨੂੰ ਅੱਗੇ ਵਧਾ।
Welcome ਕਰਦੇ ਹਾਂ ਜੀ ਮੰਤਰੀ ਸਾਹਿਬ ਉਚੇਚੇ ਤੌਰ ਸਿੱਖਿਆ ਕ੍ਰਾਂਤੀ ਅਧੀਨ ਬਦਲਦਾ ਪੰਜਾਬ।
ਸਿਸੋਦੀਆ, ਜਿਨ੍ਹਾਂ ਨੇ ਪਹਿਲੀ ਵਾਰ ਇਸ ਦੇਸ਼ ਦੇ ਸਰਕਾਰ
ਸਕੂਲ ਇੰਚਾਰਜ ਸਾਕਸ਼ੀ ਸ਼ਰਮਾ ਜੀ ਨੂੰ ਕਿ ਉਹ ਆਏ ਹੋਏ।
ਬੈਠੇ ਭੈਣਾਂ ਤੇ ਭਰਾਓ, ਇਸ
ਮੰਤਰੀ ਜੀ, ਕੀ ਕਹਿਣਾ ਤੁਹਾਡਾ? ਸਿੱਖਿਆ ਕ੍ਰਾਂਤੀ ਦਾ ਇਹ ਜਿਹੜਾ ਪ੍ਰੋਗਰਾਮ ਪੰਜਾਬ ਸਰਕਾਰ ਦਾ ਚੱਲ ਰਿਹਾ ਹੈਗਾ, ਅ, ਤੁਸੀਂ ਪਿਛਲੇ ਦਿਨੀ ਵੀ ਉਦਘਾਟਨ ਕਰਕੇ ਆਏ ਸੀਗੇ, ਅੱਜ ਵੀ ਆਪਣੇ ਹਲਕੇ 'ਚੋਂ, ਕੀ ਕਹਿਣਾ ਤੁਹਾਡਾ?
ਅ, ਬਿਲਕੁਲ, ਅ, ਜਿਹੜੀ ਸਿੱਖਿਆ ਕ੍ਰਾਂਤੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਆਰੰਭ ਹੋਈ ਹੈ, ਅੱਜ ਉਸ ਕੜੀ ਵਜੋਂ ਮੈਂ ਆਪਣੇ ਹਲਕੇ ਦੇ ਤਿੰਨ ਸਕੂਲ, ਅ, ਪਪਿਆਲ ਪ੍ਰਾਇਮਰੀ ਸਕੂਲ, ਨਾਜੋਚੱਕ ਪ੍ਰਾਇਮਰੀ ਸਕੂਲ ਤੇ ਨਾਜੋਚੱਕ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਅ, ਅਲੱਗ-ਅਲੱਗ ਤਿੰਨ ਪ੍ਰੋਗਰਾਮਾਂ ਦੇ ਵਿੱਚ ਆਇਆ। ਔਰ ਅ, ਮਾਨਯੋਗ ਮੁੱਖ ਮੰਤਰੀ ਜੀ ਦਾ ਜਿਹੜਾ ਸੁਪਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਿੱਖਿਆ ਕ੍ਰਾਂਤੀ ਦੇ ਅ, ਨਾਇਕ ਅ, ਮਨੀਸ਼ ਸਿਸੋਦੀਆ ਜੀ, ਅ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰਾ ਕੁਝ ਕੀਤਾ ਜਾ ਰਿਹਾ। ਸੋ ਮੈਂ ਅ, ਸਭ ਤੋਂ ਪਹਿਲਾਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਲੰਬੇ ਅਰਸੇ ਤੋਂ ਬਾਅਦ ਪ੍ਰਾਇਮਰੀ ਅ, ਸਰਕਾਰੀ ਸਕੂਲਾਂ ਵਾਲੇ ਪਾਸੇ ਅ, ਕਿਸੇ ਸਰਕਾਰ ਦੀ ਅੱਖ ਸਵੱਲੀ ਹੋਈ ਆ। ਸੋ ਅੱਜ ਤਿੰਨ ਸਕੂਲਾਂ ਦੇ ਅੰਦਰ ਮੈਂ ਅ, ਤੇਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵੱਖ-ਵੱਖ ਪ੍ਰੋਜੈਕਟ ਅ, ਇੱਥੇ ਉਸਾਰੇ ਗਏ ਆ, ਉਹਦਾ ਅੱਜ ਉਦਘਾਟਨ ਕੀਤਾ। ਅ, ਉਹਦੇ ਅੰਦਰ ਅ, ਮਤਲਬ ਇੱਕ ਵਧੀਆ ਕਲਾਸਰੂਮ ਨੇ, ਚਾਰ ਦੀਵਾਰੀ ਆ, ਟਾਇਲਟ ਬਾਥਰੂਮ ਨੇ, ਕਈ ਅ, ਕਮਰਿਆਂ ਦੀ ਰੈਨੋਵੇਸ਼ਨ ਕੀਤੀ ਆ। ਸੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕੰਮਾਂ ਦੇ ਉੱਤੇ ਤੇਤੀ ਲੱਖ ਰੁਪਈਆ ਜਿਹੜਾ ਸਰਕਾਰ ਵੱਲੋਂ ਆਇਆ, ਉਹਨਾਂ ਦਾ ਅੱਜ ਇੱਥੇ ਉਦਘਾਟਨ ਕੀਤਾ। ਸੋ ਅ, ਵਿੱਦਿਆ ਦਾ ਅਸਲ ਮੰਦਰ ਜਿੱਥੇ ਮਨੁੱਖ ਦੀ ਤੀਜੀ ਅ, ਨੇਤਰ ਜੇ ਜਿੱਥੇ ਆ ਕੇ ਖੁੱਲ੍ਹਦਾ, ਤੇ ਮੈਂ ਸਮਝਦਾ ਵੀ ਇਹਨਾਂ ਸਕੂਲਾਂ ਦੇ ਅੰਦਰ ਸਾਡੇ ਬੱਚਿਆਂ ਦੀ ਅ, ਜ਼ਿੰਦਗੀ ਨੂੰ, ਉਹਨਾਂ ਦੇ ਸੁਪਨਿਆਂ ਨੂੰ ਪਰ ਲੱਗਣੇ ਆ। ਸੋ ਉਹ ਪਰ ਮਜ਼ਬੂਤ ਹੋਣ, ਉਹਦੇ ਲਈ ਲਗਾਤਾਰ ਇਹਨਾਂ ਸਕੂਲਾਂ ਦੇ ਵਿੱਚ ਟੀਚਰ ਭਰਤੀ ਕੀਤੇ ਜਾ ਰਹੇ ਆ ਔਰ ਟੀਚਰ ਸਾਹਿਬਾਨਾਂ ਨੂੰ ਬਾਹਰਲੇ ਮੁਲਕਾਂ ਦੇ ਅੰਦਰ ਇੱਕ ਬਿਹਤਰ ਐਜੂਕੇਸ਼ਨ ਪੰਜਾਬ 'ਚ ਬੱਚਿਆਂ ਨੂੰ ਦੇਣ ਦੇ ਲਈ ਟ੍ਰੇਨਿੰਗ ਤੇ ਭੇਜਿਆ ਗਿਆ। ਤੁਸੀਂ ਦੇਖਿਆ ਪ੍ਰਿੰਸੀਪਲ ਸਾਹਿਬਾਨ ਹੋਣ, ਹੈੱਡ ਟੀਚਰ ਹੋਣ ਜਾਂ ਮਤਲਬ ਟੀਚਰਾਂ ਨੂੰ ਅ, ਫਿਨਲੈਂਡ ਦੇ ਅੰਦਰ, ਸਿੰਗਾਪੁਰ ਦੇ ਅੰਦਰ ਸਰਕਾਰ ਨੇ ਭੇਜਿਆ ਔਰ ਇੱਕ ਬਹੁਤ ਹੀ ਪ੍ਰੋਮੀਨੈਂਟ ਜਿਹੜਾ ਅਕੈਡਮਿਕ ਆਊਟਲੁੱਕ ਨਾਲ ਸੰਬੰਧਿਤ ਸਾਡਾ ਹੈਦਰਾਬਾਦ ਆਈਆਈਟੀ ਆ, ਉੱਥੇ ਭੇਜਿਆ। ਬੱਚਿਆਂ ਨੂੰ ਉੱਥੇ ਜਾ ਕੇ ਅ, ਦੇਖਣ ਲਈ ਭੇਜਿਆ ਜਾ ਰਿਹਾ। ਸੋ ਇੱਕ ਮਾਹੌਲ ਪੰਜਾਬ ਦੇ ਅੰਦਰ ਅ, ਸਿਰਜਿਆ ਗਿਆ ਜਿਹਦੇ ਨਾਲ ਅ, ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਦਾ ਵੀ ਜਿਹੜਾ ਮਨੋਬਲ ਵਧਿਆ ਆ। ਤੇ ਮੈਨੂੰ ਖੁਸ਼ੀ ਆ ਕਿ ਪਠਾਨਕੋਟ ਜ਼ਿਲ੍ਹੇ ਦਾ ਅੱਠਵੀਂ ਦਾ ਜਿਹੜਾ ਰਿਜ਼ਲਟ ਆਇਆ, ਉਹਦੇ ਵਿੱਚ ਅਸੀਂ ਦੂਜੇ ਨੰਬਰ ਤੇ ਪੰਜਾਬ 'ਚ ਆਏ ਆ। ਔਰ ਇਹ ਵੀ ਮੈਂ ਸਾਰੇ ਅ, ਆਪਣੇ ਟੀਚਰ ਸਾਹਿਬਾਨਾਂ ਨੂੰ ਐਪਰੀਸ਼ੀਏਟ ਕਰਦਾ, ਉਹਨਾਂ ਨੂੰ ਵਧਾਈ ਵੀ ਦਿੰਦਾ। ਸੋ ਲਗਾਤਾਰ ਸਕੂਲਾਂ ਦੀ ਕਾਇਆ ਬਦਲਣ ਦੇ ਲਈ ਜਿਹੜੀ ਸਿੱਖਿਆ ਕ੍ਰਾਂਤੀ ਆ, ਜਿਹੜਾ ਬਦਲਾਅ, ਬਦਲਦਾ ਪੰਜਾਬ ਜਿਹਨੂੰ ਆਪਾਂ ਕਹਿੰਦੇ ਆ, ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਥੋੜ੍ਹਾ ਸਮਾਂ ਪਹਿਲਾਂ ਹੀ ਅਜੇ ਪੰਜਾਬ ਦੇ ਬਜਟ ਦੇ ਅੰਦਰ ਪੰਦਰਾਂ ਕੁ ਦਿਨ ਪਹਿਲੋਂ ਸਰਕਾਰ ਨੇ ਐਲਾਨ ਕੀਤੇ ਸਨ, ਉਹ ਐਲਾਨ ਜਿਹੜੇ ਤੁਹਾਨੂੰ ਹੁਣ ਧਰਤੀ ਤੇ ਲਾਗੂ ਹੁੰਦੇ ਨਜ਼ਰ ਆ ਰਹੇ ਆ। ਸੋ ਬੜਾ ਚੰਗਾ ਲੱਗ ਰਿਹਾ, ਬੜਾ ਅੱਛਾ ਰਿਸਪੌਂਸ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਅੰਦਰ ਆਪਣੇ ਬੱਚਿਆਂ ਨੂੰ ਪਾਓ, ਤਾਂ ਜੋ ਮਿਆਰੀ, ਮੁਫਤ ਤੇ ਇੱਕ ਸਾਇੰਟੀਫਿਕ ਸਿੱਖਿਆ ਜਿਹੜੀ ਆਪਣੇ ਬੱਚਿਆਂ ਨੂੰ ਦਵਾ ਕੇ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਰੋਸ਼ਨੀ ਦਿਓਗੇ। ਇਹ ਮੈਂ ਸਭ ਨੂੰ ਅਪੀਲ ਕਰਦਾ।